ਇੱਕੋ ਹੀ ਇੱਕ ਮੁੰਡਾ ਸੀ, ਕੀ ਕਰਾਂਗੇ? ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਇਨਸਾਫ ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ ਐਸਐਚਓ ਨੇ ਸੁਣੀ, ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ, ਮੇਰਾ ਮੁੰਡਾ ਮਰ ਗਿਆ ਬਸ।
ਆਇਆ ਰੇ ਭੋਲਾ ਭੋਰਾ ਜਿਹਾ ਬੱਚਾ ਸਾਡਾ।
ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ ਐਸਐਸਪੀ ਦਫ਼ਤਰ ਮੈਂ ਆਪਣੀ ਲਾਸ਼ ਨੂੰ ਮੁੰਡੇ ਦੀ ਮੈਂ ਫੂਕਣਾ ਨਹੀਂ ਹੈ।
ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ, ਇਕੱਲਾ ਇਕੱਲਾ ਬੱਚਾ ਹੀ ਮਾਂ ਪਿਓ ਦਾ।
ਤੇ ਐਸਐਚਓ ਕਹਿੰਦਾ ਨਾ ਹਿਸਾਬ ਨਾਲ ਲਿਖਾਈ, ਮੈਂ ਨਹੀਂ ਨਾ ਕਹਿੰਦਾ ਯਾਰ ਦੇਖ ਚੋ ਸੋਚ ਕੇ ਨਾ ਲਿਖਾਈ। ਮੈਂ ਕਿਹਾ ਸਰ ਜੀ, ਮੈਂ ਨਹੀਂ ਨਾਂ ਲਿਖਾਣੇ ਆ, ਨਾਂ ਲਿਖਾਣੇ ਉਹਨਾਂ ਨੇ। ਮੈਂ ਕਿਹਾ ਮੈਂ ਨਹੀਂ ਨਾਂ ਲਿਖਾਣੇ, ਨਾਂ ਲਿਖਾਣੇ ਉਹਨਾਂ ਨੇ ਜਿਹਨਾਂ ਨੇ। ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ।
ਸਾਡਾ ਕੋਈ ਸਹਾਰਾ ਨਹੀਂ।
ਇੱਕੋ ਹੀ ਮੁੰਡਾ ਵਾ ਸਿਰਫ, ਉਹ 18 ਸਾਲ ਉਹਦੀ ਉਮਰ ਸੀਗੀ। ਸਾਡੀਆਂ ਛੇ ਕੁੜੀਆਂ ਸੀਗੀਆਂ।
ਮੇਰਾ ਹੀਰਾ ਪੁੱਤ ਸੀ।
ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 6 ਭੈਣਾਂ ਦਾ ਇਕਲੌਤਾ ਭਰਾ, ਜਿਸ ਨੂੰ ਲੜਾਈ ਝਗੜੇ ਦੌਰਾਨ ਮਾਰ ਦਿੱਤਾ ਗਿਆ ਹੈ। ਜੀ ਹਾਂ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਬਹਿਰਾਮਪੁਰ ਦੇ ਜਿੱਥੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਏ ਨੌਜਵਾਨ ਨਾਲ ਇੰਨੀ ਮਾੜੀ ਹੋ ਜਾਂਦੀ ਹੈ ਕਿ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਪਰਿਵਾਰ ਦੇ ਵਿੱਚ 6 ਭੈਣਾਂ ਦੇ ਵਿੱਚੋਂ ਇਕੱਲਾ ਹੀ ਭਰਾ ਸੀ। ਨੌਜਵਾਨ ਦੇ ਸਿਰ ਤੇ ਸੱਟਾਂ ਲੱਗੀਆਂ, ਮਾਰ-ਮਾਰ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਪਰਿਵਾਰ ਦਾ ਜੋ ਹਾਲ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਘਰ ਦੇ ਵਿੱਚ ਜਵਾਨ ਪੁੱਤ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ ਤੇ ਪਰਿਵਾਰ ਵੱਲੋਂ ਰੋਂਦਿਆਂ ਕੁਰਲਾਉਂਦਿਆਂ ਪੁਲਿਸ ਪ੍ਰਸ਼ਾਸਨ ਤੇ ਵੀ ਆਰੋਪ ਲਗਾਏ ਜਾਂਦੇ ਹਨ। ਘਰ ਪਰਿਵਾਰ ਨੇ ਕਿਹਾ ਹੈ ਕਿ ਪੁਲਿਸ ਨੇ ਸਾਡੇ ਬੱਚੇ ਨੂੰ ਇਨਸਾਫ ਨਹੀਂ ਦਿੱਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਪੁਲਿਸ ਨਾ ਹੀ ਕਿਸੇ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੀ ਹੈ। ਤੇ ਤੁਸੀਂ ਵੀ ਸੁਣੋ ਕਿ ਮ੍ਰਿਤਕ ਨੌਜਵਾਨ ਜੋਹਨ ਮਾਲਾ ਦੇ ਪਿਤਾ ਨੇ ਕੀ ਕੀ ਕਿਹਾ।
ਮੇਰਾ ਨਾਮ ਜਸਪਾਲ ਕੁਮਾਰ ਹੈ ਜੀ। ਮੇਰੇ ਮੁੰਡਿਆਂ ਦਾ ਚੋਣ ਵਾਲਾ ਸੀ, 18 ਸਾਲ।
ਕਿੰਨੀ ਉਮਰ ਸੀ ਉਹਦੀ? ਕੀ ਗੱਲ ਹੋਈ ਸੀ?
ਗੱਲ ਕੀ ਹੋਈ ਆ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਉਹਨੂੰ ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਮੇਰਾ ਮੁੰਡਾ ਮਰ ਗਿਆ।
ਕਿੰਨੀ ਤਰੀਕ ਨੂੰ ਲੜਾਈ ਹੋਈ ਸੀ?
ਇਹ 24 ਤਰੀਕ ਨੂੰ ਲੜਾਈ ਹੋਈ ਸੀਗੀ।
ਹਾਂ, ਸੱਟ ਕਿੱਥੇ ਵੱਜੀ?
ਸੱਟ ਵੱਜੀ ਸਿਰ ਦੇ ਵਿੱਚ ਵੱਜੀ, ਸਿਰ ਦੇ ਵਿੱਚ ਵੱਜੀ, ਸਰ ਦੇ ਵਿੱਚ, ਸਿਰ 'ਚ ਵੱਜੀ ਸੱਟ।
ਡੈਥ ਕਦੋਂ ਹੋਈ ਆ?
ਹਾਂਜੀ, ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ, ਘੰਟਾ, ਅੱਧਾ ਘੰਟਾ ਹੋਇਆ ਵਾ। 6 ਵਜੇ ਆਨੇ ਆ, ਹੁਣੇ ਹੋਈ, ਅੱਧਾ ਘੰਟਾ, ਘੰਟਾ ਹੋਇਆ।
ਕਿੱਦਾਂ ਕੀ ਤੁਹਾਨੂੰ ਕੀ ਚਾਹੁੰਦੇ ਹੋ ਤੁਸੀਂ?
ਮੈਂ ਕੀ ਚਾਹੁੰਦਾ, ਮੈਨੂੰ ਇਨਸਾਫ, ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ SHO ਨੇ ਸੁਣੀ ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ। ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ। ਮੇਰਾ ਮੁੰਡਾ ਮਰ ਗਿਆ, ਬਸ ਮੈਨੂੰ ਇਨਸਾਫ ਚਾਹੀਦਾ। ਮੈਨੂੰ SSP ਦਫ਼ਤਰ, SSP ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਵੀ ਮੇਰਾ ਉਹ 3 ਤੇ 302 ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਝ ਹੋਵੇ। ਮੈਨੂੰ ਬਸ ਇੱਥੇ ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ SSP ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ SSP ਦਫ਼ਤਰ ਮੈਂ ਆਪਣੀ ਲਾਸ਼ ਨੂੰ, ਮੁੰਡੇ ਦੀ ਨੂੰ ਮੈਂ ਫੂਕਣਾ ਨਹੀਂ ਹੈ। ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ। ਮੈਂ SSP ਦਫ਼ਤਰ ਧਰਨਾ ਲਾਣਾ, ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ 302 ਦਾ ਪਰਚਾ ਤੇ 307 ਦਾ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ। ਬਸ ਮੇਰੀ ਇਹ SHO ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ ਉਹ ਅੱਗੇ ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰੇ ਮੁੰਡਾ ਮਰ ਗਿਆ।
ਐਸਐਚਓ ਕੀ ਕਹਿੰਦਾ ਸੀ?
ਮੈਂ SSP ਦਫ਼ਤਰ ਧਰਨਾ ਲਾਣਾ ਜੇ ਮੇਰੇ
ਕਿੰਨੇ ਕਿੰਨੇ ਪੋਤੀ ਤੇ ਕਿੰਨੀਆਂ ਕੁੜੀਆਂ ਤੇਰੀਆਂ?
ਮੇਰੀਆਂ ਦੋ ਕੁੜੀਆਂ ਵਾ, ਮੇਰੇ ਭਰਾਵਾਂ ਚੋਂ ਕੋਈ ਕੁੜੀ ਨਹੀਂ ਆ, ਪੰਜ ਭੈਣਾਂ ਵਾ ਸਾਡੀ ਉਹਨਾਂ ਦੀਆਂ, ਉੱਦਾਂ ਮੇਰੀਆਂ ਦੋ ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ 18 ਸਾਲ ਉਹਦੀ ਉਮਰ ਸੀਗੀ।
ਕੋਈ ਮੁੰਡਾ ਨਹੀਂ ਆਈ। ਪੰਜ ਛੇ ਕੁੜੀਆਂ ਆ ਸਾਡੀਆਂ।
ਸਾਡੀਆਂ ਛੇ ਕੁੜੀਆਂ ਸੀਗੀਆਂ। ਹਾਏ।
ਕਿਹੜੇ ਮੂੰਹ ਨਾਲ ਘਰ ਜਾਈਏ, ਘਰ ਜਾਈਏ? ਘਰਾਂ ਕੋਲਿਆ। ਆਏ ਸਰ, ਇੱਕੋ ਹੀ ਇੱਕ ਮੁੰਡਾ ਹੀ, ਕੀ ਕਰਾਂਗੇ?
ਕੱਲਾ ਹੀ ਮੁੰਡਾ ਸੀ ਤੁਹਾਡਾ?
ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਕਿੰਨੇ ਸਾਲ ਦਾ ਸੀ ਉਹ?
ਆਏ 17.5 ਸਾਲਾਂ ਦਾ, 18 ਦਾ ਹੋਇਆ ਨਹੀਂ ਸੀ।
ਨਹੀਂ, ਹੋ ਗਿਆ 18 ਦਾ,
ਆਏ 12ਵੇਂ ਮਹੀਨੇ 18 ਦਾ ਹੋਣਾ ਸੀ।
12ਵੇਂ ਮਹੀਨੇ 18 ਦਾ ਹੋ ਗਿਆ ਸੀ, ਹੋ ਗਿਆ 18 ਦਾ।
ਕੀ ਕੀ ਚਾਹੁੰਦੇ ਹੋ ਤੁਸੀਂ?
ਆਏ ਇਨਸਾਫ ਚਾਹੁੰਦੇ, ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਆਏ ਅਰੇ ਭੋਲਾ ਭੋਰਾ ਜਿਹਾ ਬੱਚਾ ਸਾਡਾ, ਕੋਈ ਇਨਸਾਫ ਨਹੀਂ ਦੇ ਰਹੀ ਆ। ਆਏ ਕੀ ਕਰਨ ਨੂੰ ਲੈ ਕੇ ਜਾਈਏ?
ਕੀ ਮੰਗ ਕਰਦੇ ਤੁਸੀਂ?
ਆਏ ਦੋਸ਼ੀ ਸਜ਼ਾ ਦੋ ਦੋਸ਼ੀਆਂ ਨੂੰ।
ਅਸੀਂ ਇਹੀ ਮੰਗ ਕਰਦੇ ਬਸ ਕਿ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ, ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤੇ ਅਸੀਂ SSP ਦਫ਼ਤਰ ਧਰਨਾ ਲਾਣਾ।
ਹਾਂ।
ਮੇਰਾ ਨਾਮ ਪੂਜਾ ਤੇ ਸਾਡਾ, ਹਾਂਜੀ।
ਉਹ ਘਰ ਆ ਸੀ ਤੁਹਾਡਾ?
ਤੇ ਬਹੁਤ ਜ਼ਿਆਦਾ ਸਿਰ ਤੇ, ਬਹੁਤ ਜ਼ਿਆਦਾ ਸਿਰ ਤੇ ਸੱਟ ਲਾਤੀ ਆ। ਅੱਜ 14 ਦਿਨਾਂ ਬਾਅਦ ਖਤਮ ਹੋ ਗਿਆ, ਹਸਪਤਾਲ ਲਿਆਂਦਾ ਸੀ। ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ। ਇਕੱਲਾ ਇਕੱਲਾ ਬੱਚਾ ਹੀ ਮਾਂ ਪਿਓ ਦਾ, ਉਹਨਾਂ ਨੂੰ ਇੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ?
ਭਣੇਵਾਂ।
ਪੁਲਿਸ ਸੁਣਵਾਈ ਨਹੀਂ ਕਰਦੀ?
ਬਿਲਕੁਲ ਨੀ ਸੁਣਵਾਈ ਕਰਦੀ, ਇੱਥੇ ਆਉਂਦੀ ਹੋ ਹਾ ਕੇ ਚਲ ਜਾਂਦੀ ਜੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ।
ਕਿੰਨੇ ਦਿਨ ਹੋ ਗਏ ਅੱਜ?
ਅੱਜ 14, 12 13 ਦਿਨ ਹੋ ਗਏ ਨੇ।
12ਵਾਂ ਦਿਨ ਆ, 12ਵਾਂ ਦਿਨ।
ਡੈਥ ਹੋ ਗਈ ਹੈ।
ਅੱਜ ਡੈਥ ਹੋ ਗਈ ਜੇ।